ਅਸੀਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਸਕਦੇ ਹਾਂ। ਕੋਈ ਮਨੀ ਕਨਸੈਪਟ ਹੀ ਹੁੰਦੇ ਆ ਕਿ ਮਨੀ ਮੈਨੇਜ ਕਿੱਦਾਂ ਕਰਨੀ ਆ, ਮਨੀ ਵਰਕ ਕਿੱਦਾਂ ਕਰਦੀ ਆ, ਮਨੀ ਗਰੋ ਕਿੱਦਾਂ ਕਰਦੀ ਆ, ਮਨੀ ਵੱਧਦੀ ਕਿੱਥੋਂ, ਘਟਦੀ ਕਿੱਥੋਂ, ਸਾਰੀਆਂ ਚੀਜ਼ਾਂ ਹੁੰਦੀਆਂ ਉਹਦੇ 'ਚ। ਕੋਈ ਸੇਲ ਜਾਂ ਪਰਚੇਜ ਕੋਈ ਇੱਦਾਂ ਦਾ ਨਹੀਂ ਹੁੰਦਾ ਕਿ ਤੁਹਾਡੇ ਕੋਲ ਕੁਛ, ਤੁਸੀਂ ਕੁਛ ਖਰੀਦਣਾ ਜਾਂ ਵੇਚਣਾ। ਫ੍ਰੀ ਐਜੂਕੇਸ਼ਨ ਹੁੰਦੀ ਆ ਮਨੀ ਬਾਰੇ ਕਿ ਮਨੀ 'ਚੋਂ ਘਟਦਾ ਕਿਹੜੀਆਂ ਚੀਜ਼ਾਂ ਨਾਲ ਅਤੇ ਵਾਧਾ ਕਿਹੜੀਆਂ ਚੀਜ਼ਾਂ ਨਾਲ। ਅਤੇ ਆਪਾਂ ਨੂੰ ਇੰਨਾ ਹੀ ਪਤਾ ਵਾ ਕਿ ਹਾਂ, ਮਨੀ ਕਮਾਉਂਦੇ ਹਾਂ ਅਤੇ ਉਹਨੂੰ ਖਰਚਦੇ ਹਾਂ ਅਤੇ ਜਮ੍ਹਾਂ ਕਰਦੇ ਬੈਂਕ 'ਚ ਅਤੇ that's it. ਪਰ ਆਪਾਂ ਇਹ ਨਹੀਂ ਪਤਾ ਕਿ ਮਨੀ ਕਿੱਥੇ ਘਟਦੀ ਆ, ਕਿੱਥੇ ਵੱਧਦੀ ਆ, ਕਿਹੜੀ ਜਗ੍ਹਾ 'ਤੇ ਜ਼ਿਆਦਾ ਤੁਹਾਨੂੰ ਪ੍ਰੋਫਿਟ ਹੁੰਦਾ, ਕਿਹੜੀ ਜਗ੍ਹਾ 'ਤੇ ਮਨੀ ਤੁਹਾਡੀ ਲੂਜ਼ ਹੁੰਦੀ ਆ। ਤੁਹਾਡੀ ਲਾ ਲਓ ਕਿ ਹੰਡਰਡ ਡਾਲਰ, ਹੰਡਰਡ ਡਾਲਰ ਦਾ ਹੰਡਰਡ ਡਾਲਰ he and 'ਤੇ ਐਂਡ ਦਾ ਈਅਰ ਹੋ ਜਾਂਦਾ ਕਿ ਹੰਡਰਡ ਡਾਲਰ ਤੁਹਾਡਾ ਅੱਸੀ ਡਾਲਰ ਹੀ ਰਹਿ ਜਾਂਦੇ ਆ। ਇਹ ਵੇਖਣਾ ਕਿ ਹੰਡਰਡ ਡਾਲਰ ਵਧੇ, ਜੇ ਵਧੇ ਨਾ ਤਾਂ ਐਟਲੀਸਟ ਹੰਡਰਡ ਡਾਲਰ ਤੇ ਰਵੇ ਹੀ ਨਾ। ਉਹ ਆਪਾਂ ਸਾਰੀਆਂ ਗੱਲਾਂ ਦੇ ਬਹੁਤ ਵਧੀਆ ਕੰਸੈਪਟ ਆ ਅਤੇ ਮੈਂ ਵਨ ਬਾਏ ਵਨ ਤੁਹਾਡੇ ਨਾਲ ਰੋਜ਼ ਸ਼ੇਅਰ ਕਰਿਆ ਕਰੂੰਗੀ ਅਤੇ ਤੁਸੀਂ ਸੁਣਨਾ ਜ਼ਰੂਰ, ਵੇਖਣਾ ਜ਼ਰੂਰ। ਉਹਦੇ 'ਚ ਮੈਂ ਨਾ ਮੈਂ ਤੁਹਾਡੇ ਕੋਲ ਕੁਛ ਲੈਣਾ ਅਤੇ ਨਾ ਤੁਸੀਂ ਮੈਨੂੰ ਮੇਰੇ ਕੋਲ ਕੁਛ ਖਰੀਦਣਾ ਅਤੇ ਨਾ ਬਸ ਉਹ ਕੰਸੈਪਟ ਮੈਂ ਲਰਨ ਕੀਤੀ ਆ, ਮੈਂ ਉਹ ਮੈਨੂੰ ਬਹੁਤ ਹੀ ਜ਼ਿਆਦਾ ਵਰਕ ਕੀਤੀ ਆ, ਮੈਂ ਆਪਣਾ ਬਹੁਤ ਮਨੀ ਮੈਨੇਜ ਕਰਨਾ ਸਿੱਖਿਆ ਉਹ 'ਚ। ਅਤੇ ਮੈਂ ਚਾਹੁੰਦੀ ਹਾਂ ਕਿ ਜੋ ਚੀਜ਼ ਮੈਂ ਸਿੱਖੀ ਆ ਜਾਂ ਜੋ ਚੀਜ਼ ਮੇਰੇ ਕੋਲ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਅਤੇ ਕੋਈ ਵੀ ਫ੍ਰੀ 'ਚ ਤੁਹਾਨੂੰ ਐਜੂਕੇਸ਼ਨ ਨਹੀਂ, ਜਿੱਥੇ ਮਰਜ਼ੀ ਚੱਲ ਜਾਓ, ਕਿਤੇ ਵੀ ਜਾਓਗੇ, ਦੋ ਤਿੰਨ ਲੱਖ ਤੁਸੀਂ ਜਮ੍ਹਾਂ ਨਹੀਂ ਉੱਥੇ ਕਰਾਉਣਾ ਅਤੇ ਤੁਹਾਨੂੰ ਉਹਨਾਂ ਨੇ ਸਲਾਹ ਵੀ ਨਹੀਂ ਦੇਣੀ। ਪੰਜ ਸੱਤ ਹਜ਼ਾਰ ਵਾਲੇ ਨੂੰ ਤਾਂ ਉੱਦਾਂ ਹੀ ਬਾਹਰੋਂ ਤੋਰ ਦਿੰਦੇ ਵੀ ਤੁਸੀਂ ਜਾਓ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ। ਪਰ ਜੇ ਤੁਹਾਡੇ ਕੋਲ ਤੁਸੀਂ ਫ੍ਰੀ ਐਜੂਕੇਸ਼ਨ ਲੈਣੀ ਆ ਮਨੀ ਬਾਰੇ, ਮਨੀ ਵਰਕ ਕਿੱਦਾਂ ਕਰਦੀ ਆ। ਹੁਣ ਤੁਸੀਂ ਕਹੋਗੇ ਸਾਨੂੰ ਤਾਂ ਬਹੁਤ ਪਤਾ, ਤੂੰ ਕੌਣ ਹੁੰਦੀ ਦੱਸਣ ਵਾਲੀ? ਵੇਖੋ ਜੀ, ਹਰ ਇੱਕ ਦੀ ਆਪਣੀ ਲਾਈਨ ਹੁੰਦੀ ਆ। ਕਿਸੇ ਦੀ ਲਾਈਨ ਹੁੰਦੀ ਬਿਜ਼ਨਸ 'ਚ, ਕਿਸੇ ਦੀ ਲਾਈਨ ਹੁੰਦੀ ਆ ਉਹਦੇ ਉਹਦੇ ਨਰਸਿੰਗ ਆ, ਕਿਸੇ ਦੀ ਲਾਈਨ ਹੁੰਦੀ ਆ ਜੀ ਉਹ ਹੈਗਾ ਕੋਈ ਡਰਾਈਵਰ ਆ, ਕਿਸੇ ਦੀ ਲਾਈਨ ਹੁੰਦੀ ਆ ਜੀ ਉਹ ਡਾਕਟਰ ਆ, ਇੰਜੀਨੀਅਰ ਆ। ਹਰ ਇੱਕ ਦੀ ਆਪਣੀ ਆਪਣੀ ਲਾਈਨ ਹੁੰਦੀ ਆ, ਉਹ ਹਰ ਇੱਕ ਆਪਣੀ ਲਾਈਨ ਦੇ ਵਿੱਚ ਮਾਹਰ ਹੁੰਦਾ। ਪਰ ਜਿਹੜੀ ਮਨੀ ਵਰਕ ਕਰਦੀ, ਉਹ ਹਰ ਇੱਕ ਨੂੰ ਸਿੱਖਣ ਦੀ ਲੋੜ ਆ, ਮਨੀ ਬਾਰੇ ਸਿੱਖਣ ਦੀ, ਕਿਉਂਕਿ ਮਨੀ ਬਾਰੇ ਤੇ ਅਸੀਂ ਕੰਮ ਕਰੀ ਜਾਂਦੇ ਹਾਂ, ਉਹਦੇ ਬਾਰੇ ਹਰ ਇੱਕ ਨੂੰ ਸਿੱਖਣ ਦੀ ਲੋੜ ਆ। ਅਤੇ ਜੇ ਕੋਈ ਤੁਹਾਨੂੰ ਫ੍ਰੀ 'ਚ ਸਿਖਾਉਂਦਾ ਤਾਂ ਮੇਰਾ ਖਿਆਲ ਤੁਹਾਨੂੰ ਕੋਈ ਘਾਟੇ ਦਾ ਸੌਦਾ ਨਹੀਂ। ਅਤੇ ਕੱਲ੍ਹ ਤੋਂ ਮੈਂ ਕਲਾਸ ਸ਼ੁਰੂ ਰੋਜ਼ ਕਰਨੀ ਆ, ਸਿੱਖਿਓ ਜ਼ਰੂਰ, ਵੇਖਿਓ ਜ਼ਰੂਰ। ਅੱਗੇ ਤੁਹਾਨੂੰ ਫਾਇਦਾ ਹੁੰਦਾ ਜੇ ਘੜੀ ਵੇਖਣ 'ਚ, ਤੁਹਾਨੂੰ ਵੈਸੇ ਵੀ ਵੀਡੀਓ ਵੇਖਦੇ ਹੀ ਹੋ, ਕੋਈ ਵੇਖਣ 'ਚ ਤੁਹਾਨੂੰ ਹੋ ਸਕਦਾ ਅਤੇ ਤੁਹਾਨੂੰ ਕੋਈ ਉਹਦਾ ਬੈਨੀਫਿਟ ਮਿਲ ਜੇ। ਅਤੇ ਆਪਾਂ ਚਲੋ ਜੀ, ਕੱਲ੍ਹ ਫਸਟ ਵੀਡੀਓ ਸਟਾਰਟ ਹੋਣੀ ਆ ਅਤੇ ਕੱਲ੍ਹ ਤੋਂ।